ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ। ਹੁਣ ਇਹ ਮਸਲਾ ਪੰਥ ਨੇ ਆਪਣੇ ਹੱਥ 'ਚ ਲੈ ਲਿਆ ਤੇ ਅੱਜ ਲਗਭਗ ਮਤਲਬ ਕਿ 100 ਜਿਹੜਾ ਸਾਡੀਆਂ ਸੰਸਥਾਵਾਂ ਨੇ, ਜਥੇਬੰਦੀਆਂ ਨੇ ਵੱਡੀਆਂ, ਉਹਨਾਂ ਸਾਰੀਆਂ ਦੀ ਇੱਥੇ ਮੀਟਿੰਗ ਸੀ। ਦਲ ਖਾਲਸਾ, ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਿਆ ਉਹ ਵੀ, ਤੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ ਉਹ ਵੀ, ਸਾਰਿਆਂ ਦੀ ਹੀ ਇੱਥੇ ਇਕੱਤਰਤਾ ਸੀ। ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਵੀ ਇਕੱਤਰਤਾ ਸੀਗੀ ਤੇ ਸਾਰਿਆਂ ਨੇ ਇੱਕੋ ਰੂਪ 'ਚ ਹੀ ਫੈਸਲਾ ਕੀਤਾ ਕਿ 16 ਤਰੀਕ ਨੂੰ ਦੁਖਨਿਵਾਰਨ ਸਾਹਿਬ 10 ਵਜੇ ਵੱਡਾ ਇੱਕ ਇਕੱਠ ਸੱਦਿਆ ਗਿਆ ਹੈ, ਜਿਹੜਾ ਕਿ ਜੇਲ੍ਹ ਦੇ ਗੇਟ ਅੱਗੇ ਜਾ ਕੇ ਜੋ ਵੀ ਫਿਰ ਉਹ ਪ੍ਰੋਟੈਸਟ ਜਾਂ ਜੋ ਵੀ ਅਗਲਾ ਕਾਰਵਾਈ ਹੋਊਗੀ ਉਹ ਕਰਨਗੇ। ਪਰ ਇਹਨੂੰ ਹੁਣ ਸਾਡੇ ਕੋਲ ਦੋ ਜਿਹੜੀ ਮਤਲਬ ਸਵਾਲ ਨੇ। ਇੱਕ ਤਾਂ ਇਹ ਕਿ ਉਹਦਾ ਮੈਡੀਕਲ ਨਹੀਂ ਕਰਾਇਆ, ਦੂਜਾ ਕਿ ਉਹਦੀ ਮੁਲਾਕਾਤ ਨਹੀਂ ਕਰਾਈ, ਜਿਹੜਾ ਉਹਦਾ ਰਾਈਟ ਬਣਦਾ ਆ। ਠੀਕ ਹੈ ਜੀ। ਸਾਨੂੰ ਨਾ ਤਾਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਉੱਤੇ ਕੇਸ ਨਾ ਪਾਓ, ਨਾ ਅਸੀਂ ਇਹ ਅਪੀਲ ਕਰਦੇ ਹਾਂ ਕਿ ਉਹਦੀ ਕੋਈ ਧਾਰਾ ਘੱਟ ਕਰੋ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਕੀਤੇ ਨੇ ਤੇ ਅਸੀਂ ਭੁਗਤੇ ਨੇ, ਸਾਨੂੰ ਕੋਈ ਇਹਨਾਂ ਗੱਲਾਂ ਨਾਲ ਮਤਲਬ ਨਹੀਂ ਹੈਗਾ। ਪਰ ਇਹ ਸਾਡਾ ਰਾਈਟ ਬਣਦਾ ਕਿ ਸਾਡਾ ਬੰਦਾ ਜੇਲ੍ਹ 'ਚ ਆ, ਉਹਨੂੰ ਕਿਉਂ ਨਹੀਂ ਮਿਲਾਇਆ ਜਾ ਰਿਹਾ, ਦੂਜਾ ਉਹਦਾ ਮੈਡੀਕਲ ਕਿਉਂ ਨਹੀਂ ਕਰਾਇਆ। ਦੋ ਹੀ ਵੱਡੇ ਜਿਹੜੀਆਂ ਗੱਲਾਂ ਨੇ। ਤੀਜਾ, ਜੇ ਜੇਲ੍ਹ ਕਹਿੰਦੀ ਝਗੜਾ ਹੋਇਆ ਤੇ ਫਿਰ ਕ੍ਰਾਸ ਪਰਚਾ ਕਿਉਂ ਨਹੀਂ ਹੈ?
ਸਾਡੇ ਨਾਲ ਬਾਬਾ ਬਖਸ਼ੀਸ਼ ਜੀ ਮੌਜੂਦ ਰਹਿਣਗੇ। ਪਿਛਲੇ ਦਿਨੀ ਸੰਦੀਪ ਸਿੰਘ ਸਨੀ ਦਾ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀਗਾ। ਸੁਧੀਰ ਸੂਰੀ ਕਤਲਕਾਂਡ ਦੇ ਵਿੱਚ ਹਵਾਲਾਤੀ ਨੇਗੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਜੀ? ਹੁਣ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈਗੀ? ਜੇਲ੍ਹ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਨਹੀਂ ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ। ਹੁਣ ਇਹ ਮਸਲਾ ਪੰਥ ਨੇ ਆਪਣੇ ਹੱਥ 'ਚ ਲੈ ਲਿਆ ਤੇ ਅੱਜ ਲਗਭਗ ਮਤਲਬ ਕਿ 100 ਜਿਹੜਾ ਸਾਡੀਆਂ ਸੰਸਥਾਵਾਂ ਨੇ, ਜਥੇਬੰਦੀਆਂ ਨੇ ਵੱਡੀਆਂ, ਉਹਨਾਂ ਸਾਰੀਆਂ ਦੀ ਇੱਥੇ ਮੀਟਿੰਗ ਸੀ। ਦਲ ਖਾਲਸਾ, ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਿਆ ਉਹ ਵੀ, ਤੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ ਉਹ ਵੀ, ਸਾਰਿਆਂ ਦੀ ਹੀ ਇੱਥੇ ਇਕੱਤਰਤਾ ਸੀ। ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਵੀ ਇਕੱਤਰਤਾ ਸੀਗੀ ਤੇ ਸਾਰਿਆਂ ਨੇ ਇੱਕੋ ਰੂਪ 'ਚ ਹੀ ਫੈਸਲਾ ਕੀਤਾ ਕਿ 16 ਤਰੀਕ ਨੂੰ ਦੁਖਨਿਵਾਰਨ ਸਾਹਿਬ 10 ਵਜੇ ਵੱਡਾ ਇੱਕ ਇਕੱਠ ਸੱਦਿਆ ਗਿਆ ਹੈ, ਜਿਹੜਾ ਕਿ ਜੇਲ੍ਹ ਦੇ ਗੇਟ ਅੱਗੇ ਜਾ ਕੇ ਜੋ ਵੀ ਫਿਰ ਉਹ ਪ੍ਰੋਟੈਸਟ ਜਾਂ ਜੋ ਵੀ ਅਗਲਾ ਕਾਰਵਾਈ ਹੋਊਗੀ ਉਹ ਕਰਨਗੇ। ਪਰ ਇਹਨੂੰ ਹੁਣ ਸਾਡੇ ਕੋਲ ਦੋ ਜਿਹੜੀ ਮਤਲਬ ਸਵਾਲ ਨੇ। ਇੱਕ ਤਾਂ ਇਹ ਕਿ ਉਹਦਾ ਮੈਡੀਕਲ ਨਹੀਂ ਕਰਾਇਆ, ਦੂਜਾ ਕਿ ਉਹਦੀ ਮੁਲਾਕਾਤ ਨਹੀਂ ਕਰਾਈ, ਜਿਹੜਾ ਉਹਦਾ ਰਾਈਟ ਬਣਦਾ ਆ। ਠੀਕ ਹੈ ਜੀ। ਸਾਨੂੰ ਨਾ ਤਾਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਉੱਤੇ ਕੇਸ ਨਾ ਪਾਓ, ਨਾ ਅਸੀਂ ਇਹ ਅਪੀਲ ਕਰਦੇ ਹਾਂ ਕਿ ਉਹਦੀ ਕੋਈ ਧਾਰਾ ਘੱਟ ਕਰੋ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਕੀਤੇ ਨੇ ਤੇ ਅਸੀਂ ਭੁਗਤੇ ਨੇ, ਸਾਨੂੰ ਕੋਈ ਇਹਨਾਂ ਗੱਲਾਂ ਨਾਲ ਮਤਲਬ ਨਹੀਂ ਹੈਗਾ। ਪਰ ਇਹ ਸਾਡਾ ਰਾਈਟ ਬਣਦਾ ਕਿ ਸਾਡਾ ਬੰਦਾ ਜੇਲ੍ਹ 'ਚ ਆ, ਉਹਨੂੰ ਕਿਉਂ ਨਹੀਂ ਮਿਲਾਇਆ ਜਾ ਰਿਹਾ, ਦੂਜਾ ਉਹਦਾ ਮੈਡੀਕਲ ਕਿਉਂ ਨਹੀਂ ਕਰਾਇਆ। ਦੋ ਹੀ ਵੱਡੇ ਜਿਹੜੀਆਂ ਗੱਲਾਂ ਨੇ। ਤੀਜਾ, ਜੇ ਜੇਲ੍ਹ ਕਹਿੰਦੀ ਝਗੜਾ ਹੋਇਆ ਤੇ ਫਿਰ ਕ੍ਰਾਸ ਪਰਚਾ ਕਿਉਂ ਨਹੀਂ ਹੈ? ਇਹ ਜੇਲ੍ਹ ਨੇ ਕਿਹਾ ਨਾ ਝਗੜਾ ਹੋਇਆ, ਅਸੀਂ ਤਾਂ ਕਹਿੰਦੇ ਨਹੀਂ ਹੈਗੇ। ਤਾਂ ਜੇਲ੍ਹ ਕਹਿੰਦੀ ਝਗੜਾ ਹੋਇਆ ਤੇ ਫਿਰ ਜੇਲ੍ਹ ਕ੍ਰਾਸ ਪਰਚਾ ਕਰੇ। ਇੰਨੀਆਂ ਮੇਰੀਆਂ ਬੇਨਤੀਆਂ ਨੇ। ਔਰ ਮੇਰੀ
ਮਤਲਬ ਜਿਹੜੇ ਉਹ ਤਿੰਨ ਲੋਕ ਸੀਗੇ, ਸੂਬਾ ਸਿੰਘ, ਗੁਰਚਰਨ ਸਿੰਘ, ਉਹਨਾਂ ਨੇ ਵੀ, ਗੁਰਬਚਨ ਸਿੰਘ, ਉਹਨਾਂ ਨੇ ਵੀ ਹਮਲਾ ਕੀਤਾ ਸਨੀ ਤੇ?
ਹੁਣ ਇਹ ਤਾਂ ਜੇਲ੍ਹ ਕਹਿੰਦੀ ਹੈ ਨਾ, ਸਾਡੇ ਕੋਲ ਤਾਂ ਇਦਾਂ ਦੇ ਕੋਈ ਪੁਖਤਾ ਸਬੂਤ ਹੀ ਨਹੀਂ ਹੈਗੇ, ਨਾ ਸਾਨੂੰ ਪਤਾ ਹੀ ਹੈ। ਇਹ ਤਾਂ ਹੁਣ ਜਿੰਨਾ ਚਿਰ ਸਨੀ ਨਹੀਂ ਮਿਲਦਾ, ਓਨਾ ਚਿਰ ਤਸਵੀਰ ਨਹੀਂ ਪ੍ਰਤੱਖ ਹੁੰਦੀ। ਪਰ ਅਸੀਂ ਕਹਿੰਦੇ ਆ ਵੀ ਇਹ ਸਾਡੇ ਬੰਦੇ ਦੇ ਕੋਲ ਤੁਸੀਂ ਉਹਨਾਂ ਕਾਤਲਾਂ ਬੰਦਿਆਂ ਨੂੰ ਰੱਖਿਆ ਸੀ ਤੇ ਸੁਭਾਵਿਕ ਹੈ ਕੋਈ ਹਮਲਾ ਕਰ ਸਕਦਾ ਸੀ।
ਠੀਕ ਹੈ ਜੀ।
ਤੁਸੀਂ ਪਿਛਲੇ ਦਿਨੀ ਜਿਹੜਾ ਜੇਲ੍ਹ ਦੇ ਵਿੱਚ ਵੀ ਜਾ ਕੇ ਗੱਲਬਾਤ ਕੀਤੀ ਸੀ, ਹੁਣ ਕੋਈ ਦੁਬਾਰਾ ਗੱਲਬਾਤ ਹੋਈ ਨਹੀਂ ਹੈਗੀ?
ਨਹੀਂ ਹੋਈ ਜੀ, ਮੈਂ ਕਰਨਾ ਹੀ ਨਹੀਂ ਚਾਹੁੰਦਾ ਉਹਨਾਂ ਨਾਲ ਗੱਲ। ਹੁਣ ਤਾਂ ਬਾਹਰ ਹੀ ਕਰਾਂਗੇ ਜੀ ਗੱਲ। ਹੁਣ ਉਹ ਸਾਡੇ ਕੋਲ ਆਉਣਗੇ, ਅਸੀਂ ਬਹੁਤ ਜਾ ਆਏ ਹਾਂ ਉਹਨਾਂ ਕੋਲ। ਹਾਂਜੀ ਹਾਂ, ਸਾਨੂੰ ਗੁੰਮਰਾਹ ਕੀਤਾ ਜੀ ਉਹਨਾਂ ਨੇ ਬਿਲਕੁਲ। ਉਹੀ ਜਿਹੜਾ ਸਾਮ ਦਾਮ ਦੰਡ ਭੇਦ ਵਾਲੀ ਗੱਲ ਹੁੰਦੀ ਹੈ ਤੇ ਪੰਥ ਤੇ ਸਪਸ਼ਟ ਹੈ ਜੀ, ਪੰਥ ਸਾਮ ਦਾਮ ਦੰਡ ਭੇਦਾਂ ਦੇ ਚ ਨਹੀਂ ਆਉਂਦਾ। ਪੰਥ, ਅਸੀਂ ਤਾਂ ਮੀਟਿੰਗ ਵੀ ਸਾਡੀ ਖੁੱਲੀ ਹੈ ਤੇ ਅਸੀਂ ਸਭ ਕੁਝ ਓਪਨ ਹੀ ਕਿਹਾ ਵੀ ਇਹੀ ਆ ਕਰਨਾ ਆ, ਲੁਕਵੇਂ ਰੂਪ 'ਚ ਕੁਝ ਨਹੀਂ ਹੈ। ਠੀਕ ਹੈ ਜੀ। ਸੋ ਮੇਰੀ ਅਪੀਲ ਹੈ ਪੂਰੀ ਸਿੱਖ ਕੌਮ ਨੂੰ ਕਿ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ, ਕਿਉਂਕਿ ਬਿਪਤਾ ਪੰਜਾਬ ਤੇ ਇੱਕ ਪਾਣੀਆਂ ਦੀ ਬਹੁਤ ਵੱਡੀ ਆਈ ਆ, ਸਾਡੀ ਸੰਗਤ ਉੱਥੇ ਵੀ ਬਹੁਤ ਲੱਗੀ ਆ। ਫਿਰ ਵੀ ਮਾਲਵੇ ਵਾਲੇ ਜਿਹੜੇ ਲੋਕ ਨੇ ਇੱਧਰਲੇ, ਇੱਥੇ ਹੜ੍ਹਾਂ ਦੀ ਜਿਹੜੀ ਨਹੀਂ ਕਰੋਪੀ ਆਈ ਇੱਧਰਲੇ ਏਰੀਏ 'ਚ, ਇੱਥੋਂ ਦੀ ਸੰਗਤ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ।
ਜੀ, ਧੰਨਵਾਦ ਬਾਬਾ ਜੀ।
ਪਟਿਆਲੇ ਦੀ ਆ ਜੇ ਤਾਂ ਵਾਧੂ ਹੈ ਜੀ, ਇੰਨੀ ਸੰਗਤ ਹੈ ਜੀ। ਹਾਂ, ਠੀਕ ਹੈ ਜੀ।
ਧੰਨਵਾਦ ਬਾਬਾ ਜੀ। ਸੋ ਇਹ ਸਨ ਬਾਬਾ ਬਖਸ਼ੀਸ਼ ਜੀ, ਇਹਨਾਂ ਨੇ ਦੱਸਿਆ ਕਿ 16 ਤਰੀਕ ਨੂੰ ਜਿਹੜਾ ਜੇਲ੍ਹ ਦੇ ਬਾਹਰ ਇੱਕ ਇਕੱਠ ਰੱਖਿਆ ਹੋਇਆ, ਜਿੱਥੇ ਇਹਨਾਂ ਵੱਲੋਂ ਇੱਕ ਅਪੀਲ ਕੀਤੀ ਜਾ ਰਹੀ ਸੀ ਕਿ ਸੰਦੀਪ ਸਨੀ ਨੂੰ ਜਿਹੜਾ ਪਰਿਵਾਰ ਨਾਲ ਮਿਲਾਇਆ ਜਾਵੇ ਤੇ ਇੱਕ ਮੁਲਾਕਾਤ ਕਰਵਾਈ ਜਾਵੇ। ਅਸੀਂ ਜਿਹੜੀ ਸੰਦੀਪ ਸਨੀ ਦੇ ਬ੍ਰਦਰ ਨੇ ਹੈਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।